ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। Kangana Ranaut ਨੂੰ ਕੌਣ ਨਹੀਂ ਜਾਣਦਾ, ਜਿਨ੍ਹਾਂ ਦੀ ਨਵੀਂ ਮੂਵੀ ਐਮਰਜੈਂਸੀ ਆ ਰਹੀ, ਜਿਹਦੇ ਚੱਲਦੇ ਸਿੱਖ ਜਥੇਬੰਦੀਆਂ ਲਗਾਤਾਰ ਉਸ ਮੂਵੀ ਦਾ ਵਿਰੋਧ ਕਰ ਰਹੀਆਂ ਨੇ। ਉੱਥੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਵਕੀਲ ਨੇ Imaan Singh Khara ਵੱਲੋਂ ਇਸ ਫਿਲਮ ਨੂੰ ਰੋਕਣ ਨੂੰ ਲੈ ਕੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਹੈ, ਜਿਹਦੇ ਚੱਲਦੇ ਸਾਡੇ ਸੀਨੀਅਰ ਪੱਤਰਕਾਰ ਬਿੰਦੂ ਸਿੰਘ ਨੇ Imaan Singh Khara ਨਾਲ ਗੱਲਬਾਤ ਕੀਤੀ ਹੈ, ਉਹ ਤੁਹਾਨੂੰ ਸੁਣਾਉਂਦੇ ਹਾਂ।
Imaan Singh Khara ਜਿਹੜੇ ਕਿ ਐਡਵੋਕੇਟ ਨੇ, ਉਹ ਸਾਡੇ ਨਾਲ ਨੇ। ਤੁਹਾਨੂੰ ਦੱਸ ਦਈਏ ਕਿ ਅੱਜ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਰਿਟ ਪਟੀਸ਼ਨ ਇੱਕ ਦਾਇਰ ਕੀਤੀ ਹੈ Punjab and Haryana high court ਦੇ ਵਿੱਚ, ਤੇ ਉਹ ਰਿਟ ਪਟੀਸ਼ਨ ਜਿਹੜੀ ਹੈਗੀ ਹੈ ਬੇਸਿਕਲੀ ਉਹ Kangana Ranaut ਜਿਹੜੇ ਕਿ ਐਮਪੀ ਨੇ ਹਿਮਾਚਲ ਤੋਂ, ਉਹਨਾਂ ਦੇ ਵੱਲੋਂ ਜਿਹੜੀ emergency ਮੂਵੀ ਦੇ ਵਿੱਚ ਕੰਮ ਕੀਤਾ ਗਿਆ ਉਸ ਨੂੰ ਲੈ ਕੇ ਰਿਟ ਪਟੀਸ਼ਨ ਹੈ ਤੇ ਇਹਦੀ ਕਾਫੀ ਜ਼ਿਆਦਾ ਕਾਫੀ ਪੱਖਾਂ ਤੋਂ ਖਿਲਾਫਤ ਹੋ ਰਹੀ ਹੈ। ਇਸ ਨੂੰ ਲੈ ਕੇ ਜਿਹੜੀ ਰਿਟ ਪਟੀਸ਼ਨ ਅੱਜ ਦਾਇਰ ਕੀਤੀ ਹੈ, ਇਮਾਮ ਸਿੰਘ ਖਾਰਾ ਹੋਰਾਂ ਨਾਲ ਅਸੀਂ ਗੱਲਬਾਤ ਕਰ ਰਹੇ ਹਾਂ, ਪੁੱਛਦੇ ਹਾਂ ਉਹਨਾਂ ਤੋਂ। ਖਾਰਾ ਜੀ, ਕੀ ਰਿਟ ਪਟੀਸ਼ਨ ਅੱਜ ਤੁਸੀਂ ਦਾਇਰ ਕੀਤੀ ਹੈ ਜੀ?
ਹਾਂਜੀ ਮੈਮ, ਇਹ ਬੇਸਿਕਲੀ ਇੱਕ ਪਬਲਿਕ ਇੰਟਰਸਟ ਲਿਟੀਗੇਸ਼ਨ ਹੈ ਜੀ, PIL ਇਹ ਅਸੀਂ ਦਾਇਰ ਕੀਤੀ ਹੈ ਜੀ।
ਜੀ
ਜੋ ਇੱਕ ਐਮਰਜੈਂਸੀ ਫਿਲਮ ਆ ਰਹੀ ਹੈ, ਜਿਸ ਦੇ ਵਿੱਚ ਜੋ ਇੱਕ ਸਿੱਖ ਕਮਿਊਨਿਟੀ ਦੀ ਇੱਕ ਕਿਰਦਾਰ ਕੁਸ਼ੀ ਕਰਨ ਦੀ, ਜੋ ਉਹਨਾਂ ਦੇ ਇੱਕ ਐਂਟੀ ਨੈਰੇਟਿਵ ਚਲਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਜਿਸ ਦੇ ਵਿੱਚ ਇਹ ਦਿਖਾਇਆ ਗਿਆ ਹੈ ਵੀ ਕੁਝ ਕੁ ਜਿਹੜੇ ਸਿੱਖ ਕਮਿਊਨਿਟੀ ਨੂੰ ਬਿਲੋਂਗ ਕਰਦੇ ਲੋਕ ਨੇ, ਉਹਨਾਂ ਨੇ ਜੋ ਹਿੰਦੂ ਕਮਿਊਨਿਟੀ ਨੂੰ ਬਿਲੋਂਗ ਕਰਦੇ ਲੋਕ ਨੇ, ਉਹਨਾਂ ਨੂੰ ਬੱਸਾਂ ਦੇ ਸਾਹਮਣੇ ਖਿਲਾਰ ਕੇ ਗੋਲੀਆਂ ਮਾਰੀਆਂ।
ਜੀ।
ਤਾਂ ਦੇਖੋ, ਇਹਦਾ ਕੋਈ ਨੈਰੇਟਿਵ, ਇਹਦਾ ਕੋਈ ਬੇਸਿਸ ਹੈ ਨਹੀਂ ਗਾ, ਕੋਈ ਕ੍ਰੈਡੀਬਲ ਸੋਰਸ ਹੈ ਨਹੀਂ। ਫਰਦਰ ਇਹ 'ਚ ਦਿਖਾਇਆ ਗਿਆ ਵੀ ਜੋ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਜੋ ਸਿਰਜੀ ਹੋਈ ਦਮਦਮੀ ਟਕਸਾਲ ਹੈ, ਉਸ ਦੇ 14ਵੀਂ ਮੁਖੀ ਸੰਤ ਗਿਆਨੀ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਨੂੰ ਕਾਂਗਰਸ ਦੇ ਲੀਡਰਾਂ ਦੇ ਨਾਲ ਵੋਟਾਂ ਦੀ ਡੀਲ ਕਰਦਿਆਂ ਹੋਇਆਂ ਦਿਖਾਇਆ ਗਿਆ, ਜੋ ਬੜਾ ਜ਼ਿਆਦਾ ਮੰਦਭਾਗਾ ਹੈ।
ਜੀ
ਇਹ ਸਿਰਫ ਔਰ ਸਿਰਫ ਕਰੈਕਟਰ ਅਸੈਸੀਨੇਸ਼ਨ ਦੀ ਮੈਂ ਕਹਿ ਸਕਦਾ ਵੀ ਇੱਕ ਉਸ ਸੋਚ ਦੇ ਨਾਲ ਇਹ ਸਾਰਾ ਕੁਝ ਕੀਤਾ ਗਿਆ ਤੇ ਇਹ ਬਹੁਤ ਮਾੜਾ ਹੈ। ਤੇ ਅਸੀਂ ਚਾਹੁੰਦੇ ਹਾਂ ਇਹ ਜਿਹੜੇ ਸੀਨ ਨੇ ਐਕਸਪੰਜ ਹੋਣ, ਇੱਕ ਰਿਵਿਊ ਕਮੇਟੀ ਬਣੇ ਤੇ ਜਿਹੜੀ ਉਦੋਂ ਤੱਕ ਫਿਲਮ ਦੇ ਉੱਪਰ ਸਟੇ ਲੱਗੇ, ਕਿਉਂਕਿ ਇਸ ਦੇ ਨਾਲ ਜੋ ਇੱਕ ਪੂਰੇ ਇੰਡੀਆ ਦੇ ਵਿੱਚ ਸਿੱਖਾਂ ਦੇ ਅਗੇਂਸਟ ਜੋ ਦੰਗੇ ਭੜਕ ਸਕਦੇ ਨੇ ਤੇ ਬੜਾ ਪਬਲਿਕ ਆਰਡਰ ਡਿਸਰਪਟ ਹੋ ਸਕਦਾ ਹੈ, ਪੀਸ ਨੂੰ ਖਤਰਾ ਹੈ ਤੇ ਪੰਜਾਬ ਦੇ ਵਿੱਚ ਵੀ ਫਿਰਕਾ ਪ੍ਰਸਤੀ ਦੀ ਭਾਵਨਾ ਹੈ ਜਿਹੜੀ ਉਜਾਗਰ ਹੋ ਸਕਦੀ ਹੈ। ਤਾਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਜੋ ਫਿਲਮ ਦੇ ਮੇਨ ਪ੍ਰੋਡਿਊਸਰ, ਡਾਇਰੈਕਟਰ ਤੇ ਐਕਟਰ ਨੇ Kangana Ranaut, ਤੇ ਉਹਨਾਂ ਦੀ ਟੀਮ ਦੇ ਅਗੇਂਸਟ ਵੀ ਜਿਹੜਾ ਜੋ ਜੋ ਪਾਰਟੀਸਪੈਂਟਸ ਨੇ ਇਸ ਦੇ ਵਿੱਚ, ਉਹਨਾਂ ਦੇ ਅਗੇਂਸਟ ਜੋ FIR ਦਰਜ ਕਰਨ ਦੀ ਵੀ ਮੰਗ ਕੀਤੀ ਗਈ ਹੈ।
ਜੀ ਖਾਰਾ ਸਾਹਿਬ, ਤੁਸੀਂ ਖਾਸ ਕਰਕੇ ਗੱਲ ਕੀਤੀ ਨਸਲਕੁਸ਼ੀ ਦੀ ਗੱਲ ਕੀਤੀ ਹੈ, ਉਹਦੇ ਵਿੱਚ ਤੁਸੀਂ ਗੱਲ ਕੀਤੀ ਹੈ ਕਿ ਉਹ ਜਿੱਦਾਂ ਇੱਕ ਸਪੈਸੀਫਿਕ ਫਿਰਕੇ ਦੇ ਲੋਕਾਂ ਨੂੰ ਖੜੇ ਕਰਕੇ ਉਹਨਾਂ ਨੂੰ ਮਤਲਬ ਕਿ ਇੱਕ ਸਿੱਖਾਂ ਦੇ ਵੱਲੋਂ ਤਸ਼ੱਦਦ ਦੀ ਜਿਹੜੀ ਗੱਲ ਉਹਦੇ ਵਿੱਚ ਸੀਨ 'ਚ ਦਿਖਾਈ ਗਈ ਹੈ। ਇਸ ਤਰ੍ਹਾਂ ਦੇ ਮਾਹੌਲ ਜਾਂ ਇਸ ਤਰੀਕੇ ਦੇ ਸੀਨਸ ਜਾਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਜਿਹੜੀਆਂ ਨੇ ਉਹ ਬਾਰ-ਬਾਰ ਹੁੰਦੀਆਂ ਆਈਆਂ ਨੇ, ਔਰ ਖਾਸ ਕਰਕੇ ਇਹ ਇੱਕ ਪੈਰਲਲ ਟਾਈਪ ਦੀ ਗੱਲ ਬਣੀ ਹੋਈ ਹੈ ਕਿ ਜਿੱਥੇ ਸਿੱਖਾਂ ਵੱਲੋਂ ਕਿਹਾ ਜਾ ਰਿਹਾ ਕਿ ਹਿਸਟਰੀ ਦੇ ਕਾਲੇ ਦੌਰ ਦੇ ਵਿੱਚ ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਨੌਜਵਾਨੀ ਖਰਾਬ ਕੀਤੀ ਗਈ ਔਰ ਛੋਟੇ ਛੋਟੇ ਬੱਚਿਆਂ ਦੇ ਨਾਲ ਤਸ਼ੱਦਦ ਕੀਤੇ ਗਏ, ਔਰ ਉਹ ਸਾਰਾ ਜਿਹੜਾ ਜਹਾਨ ਜਾਣਦਾ, ਉਹ ਚੈਪਟਰ ਜਿਹੜਾ ਬਹੁਤ ਹੀ ਕਾਲਾ ਦੌਰ ਮੰਨਿਆ ਜਾਂਦਾ ਹੈ। ਪਰ ਦੂਸਰੇ ਪਾਸੇ ਜਿਹੜਾ ਦੂਸਰਾ ਫਿਰਕਾ ਹੈਗਾ, ਜਿਹੜਾ ਬਹੁ ਸੰਖਿਅਕ ਫਿਰਕਾ ਹੈ, ਉਹ ਵੀ ਕਹਿੰਦੇ ਕਿ ਸਾਡੇ ਇੰਨੇ ਲੋਕਾਂ ਨੂੰ ਜਿਹੜਾ ਕੀਤਾ ਗਿਆ, ਜਦਕਿ ਇੱਧਰ ਇੱਕ ਲਿਸਟ ਵੀ ਬਣੀ ਸੀਗੀ। ਖਾਸ ਕਰਕੇ ਜੇ ਗੱਲ ਕਰੀਏ ਤਾਂ ਇੱਕ ਲੰਬੀ ਚੌੜੀ ਲਿਸਟ ਇੱਕ ਜਿਹੜੇ ਸੋਸ਼ਲ ਵਰਕਰ ਸੀਗੇ ਉਹਨਾਂ ਦੇ ਵੱਲੋਂ ਵੀ ਜਾਰੀ ਕੀਤੀ ਗਈ ਸੀਗੀ, ਬਣਾਈ ਗਈ ਸੀ, ਜਦਕਿ ਉਹ ਵੀ ਬਾਅਦ ਵਿੱਚ ਸ਼ਹੀਦ ਹੋ ਗਏ। ਪਰ ਉਸ ਦੇ ਬਾਵਜੂਦ, ਸਾਰੀਆਂ ਗੱਲਾਂ ਦੇ ਬਾਵਜੂਦ ਇਸ ਤਰ੍ਹਾਂ ਦੀ ਗੱਲਾਂ ਬਾਰ-ਬਾਰ ਆਉਂਦੀਆਂ। ਕਿੰਨੇ ਕੁ ਵਾਰ ਜਿਹੜੇ ਨੇ ਇੱਦਾਂ ਦੀ ਪਟੀਸ਼ਨ ਜਿਹੜੀਆਂ ਕੋਰਟਾਂ ਦੇ ਵਿੱਚ ਪੂਰੇ ਤਰੀਕੇ ਦੇ ਨਾਲ ਫਾਈਲ ਕਰਨ ਦੇ ਬਾਅਦ ਉਹਨਾਂ ਦੇ ਵਿੱਚ ਜਿਹੜਾ ਨਿਆਂ ਦੀ ਜਿਹੜੀ ਹੈ ਆਸ ਕੀਤੀ ਜਾ ਸਕਦੀ ਹੈ?
ਮੈਮ, ਗੱਲ ਐ ਹੈ ਜੀ, ਜੋ ਲੜਨਾ ਆਪਣਾ, ਜੋ ਇੱਕ ਕਨਸਟੀਟਿਊਸ਼ਨਲ ਤਰੀਕੇ ਦੇ ਨਾਲ ਦੀ ਗੱਲ ਅੱਗੇ ਰੱਖਣੀ ਆਪਣਾ ਫਰਜ਼ ਹੈ, ਡਿਊਟੀ ਹੈ ਜੀ। ਜਿੱਥੋਂ ਤੱਕ ਵੀ ਚਾਹੇ ਜੋ ਇੱਥੇ ਮਾਨਯੋਗ ਹਾਈ ਕੋਰਟ ਵਿਖੇ, ਜੇ ਇੱਥੇ ਨਹੀਂ ਤਾਂ ਫਿਰ ਮਾਨਯੋਗ ਸੁਪਰੀਮ ਕੋਰਟ ਵਿਖੇ ਜੋ ਇਹ ਗੱਲ ਹੈ, ਜੋ ਹੱਕਾਂ ਦੀ, ਜੋ ਰਾਈਟਸ ਦੀ ਹੈ ਨਾ, ਫੰਡਾਮੈਂਟਲ ਰਾਈਟਸ ਦੀ, ਹਿਊਮਨ ਰਾਈਟਸ ਦੀ, ਉਹ ਕਰਦੀ ਰਹਿਣੀ ਚਾਹੀਦੀ ਹੈ ਜੀ। ਜਿਵੇਂ ਵੀ ਜੋ ਹੈ ਨਾ ਜੀ, ਆਪਦੇ ਹੱਕਾਂ ਤੇ ਲੜਨਾ, ਜੋ ਗੁਰੂ ਸਾਹਿਬਾਨਾਂ ਨੇ ਇਹੀ ਗੱਲ ਆਪਾਂ ਨੂੰ ਦੱਸੀ ਹੈ ਵੀ ਆਪਣੇ ਹੱਕਾਂ ਦੇ ਲਈ ਤੇ ਆਪਦਿਆਂ ਨਹੀਂ ਬਲਕਿ ਦੂਜੀਆਂ ਕੌਮਾਂ ਦੇ ਹੱਕਾਂ ਦੇ ਲਈ ਵੀ ਆਪਾਂ ਨੂੰ ਲੜਦੇ ਰਹਿਣਾ ਚਾਹੀਦਾ, ਹਮੇਸ਼ਾ ਤਤਪਰ ਰਹਿਣਾ ਚਾਹੀਦਾ ਜੀ। ਇਸੇ ਭਾਵਨਾ ਦੇ ਨਾਲ ਹੀ ਜੋ ਇੱਕ ਇਸ ਚੀਜ਼ ਨੂੰ ਜੋ ਇੱਕ ਗਲਤ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਿੱਖਾਂ ਦੇ ਉਲਟ ਨੈਰੇਟਿਵ ਚਲਾਉਣ ਦੀ ਜੋ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨੂੰ ਰੋਕਣ ਦੇ ਲਈ ਜੋ ਇੱਕ ਕਾਨੂੰਨੀ ਚਾਰਾਜੋਈ ਕਰ ਰਹੇ ਹਾਂ ਜੀ।
ਜੀ ਖਹਿਰਾ ਸਾਹਿਬ, ਜਿਹੜਾ ਤੁਸੀਂ ਇਹ ਪਟੀਸ਼ਨ ਦਿੱਤੀ ਹੈ, ਹੋਰ ਇਹਦੇ ਵਿੱਚ ਜਿਹੜੇ ਹੈਗੇ ਨੇ ਪੁਆਇੰਟਸ ਨੋਟ ਕਰਨ ਵਾਲੇ, ਕੀ ਕਿਸੇ ਤਰੀਕੇ ਦਾ ਤੁਸੀਂ ਜੇ ਆਉਣ ਵਾਲੇ ਦਿਨਾਂ 'ਚ ਐਵੇਂ ਦਾ ਮਤਲਬ ਰੋਕ ਨਹੀਂ ਲੱਗਦੀ ਜਾਂ ਜਿਹੜਾ ਕੋਈ ਐਸੀ ਗੱਲ ਨਹੀਂ ਹੁੰਦੀ, ਖਾਸ ਕਰਕੇ ਤੁਸੀਂ ਇਹਦੇ ਤੇ ਕੋਈ ਪੈਨਲਟੀ ਵੀ ਕਹਿ ਰਹੇ ਹੋ ਕਿ ਦਿੱਤੀ ਜਾਵੇ ਜਾਂ ਕੁਛ ਇਸ ਤਰੀਕੇ ਦਾ ਫਾਈਨ ਜਾਂ ਕੋਈ ਇਸ ਤਰੀਕੇ ਦੀ ਵੀ ਡਿਮਾਂਡ, ਜਿਵੇਂ ਡੈਫਾਮੇਸ਼ਨ ਫਾਈਲ ਕੀਤੀ ਜਾਂਦੀ ਹੈ ਤੇ ਉਹਦੇ ਵਿੱਚ ਕਾਫੀ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਉਹ ਕੀਤੀ ਜਾਂਦੀ ਹੈ, ਇੱਦਾਂ ਦਾ ਵੀ ਕੁਛ ਹੈਗਾ ਤੁਹਾਡਾ ਪੁਆਇੰਟ ਇਹਦੇ ਵਿੱਚ?
ਹਾਂਜੀ ਮੈਮ, ਇਹੀ ਹੈ ਜੀ, ਜੋ ਇਸ ਸੀਨ ਡਿਲੀਟ ਹੋਣੇ ਚਾਹੀਦੇ ਹੈ ਤੇ ਜਦੋਂ ਤੱਕ ਉਹ ਸੀਨ ਡਿਲੀਟ ਨਹੀਂ ਹੋਣੇ ਚਾਹੀਦੇ ਹੁੰਦੇ, ਉਦੋਂ ਤੱਕ ਜੋ ਫਿਲਮ ਤੇ ਰੋਕ ਲੱਗਣੀ ਚਾਹੀਦੀ ਹੈ ਤੇ ਜਿਹੜੇ ਇਸ ਲਈ ਜ਼ਿੰਮੇਵਾਰ ਨੇ ਉਹਨਾਂ ਦੇ ਉੱਪਰ ਪਰਚਾ ਦਰਜ ਹੋਣਾ ਚਾਹੀਦਾ ਜੀ।
ਜੀ, ਸੁਣਵਾਈ ਤੇ ਕਦ ਤੱਕ ਆ ਰਹੀ ਹੈ ਤੁਹਾਡੀ ਐਪਲੀਕੇਸ਼ਨ ਅੱਜ, ਕਿਸ ਤਰ੍ਹਾਂ
ਸੁਣਵਾਈ ਮਿਲ 1-2 ਦਿਨਾਂ ਤੱਕ ਹੋ ਜਾਣੀ ਚਾਹੀਦੀ ਹੈ
ਜੀ। ਪੰਜਾਬ ਐਂਡ ਹਰਿਆਣਾ High Court ਦੇ ਵਿੱਚ ਸੁਣਵਾਈ ਤੇ ਆਏਗੀ?
ਹਾਂਜੀ।
ਜੀ, ਤੇ ਜੇ ਇਸ ਦੇ ਬਾਅਦ ਤੁਸੀਂ ਅੱਗੇ ਜਾਣ ਦੀ ਪ੍ਰੋਸੀਡ ਵੀ ਕਰਨ ਦੀ ਸੋਚ ਰਹੇ ਹੋ ਜੇ ਇਸ ਤੇ ਗੱਲ ਨਾ ਬਣੀ ਇੱਥੇ?
ਤੇ ਦੇਖੋ, ਨਹੀਂ ਦੇਖੋ, ਜੋ ਪੈਰਵੀ ਹੈ ਜੇ ਕਰਨੀ ਪਈ ਤਾਂ ਸੁਪਰੀਮ ਕੋਰਟ ਤੱਕ ਵੀ ਕਰਾਂਗੇ ਜੀ।
ਜੀ।
ਹਾਂਜੀ,
ਬਹੁਤ ਬਹੁਤ ਧੰਨਵਾਦ ਖਹਿਰਾ ਸਾਹਿਬ ਤੁਹਾਡਾ।
ਧੰਨਵਾਦ।
ਧੰਨਵਾਦ, thank you ਜੀ।
Kangana Ranaut ਦੀ ਮੂਵੀ ਨੂੰ ਲੈ ਕੇ ਸਿੱਖ ਜਥੇਬੰਦੀਆਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਤੇ ਹੁਣ ਵੇਖਣਾ ਹੋਵੇਗਾ ਹਾਈ ਕੋਰਟ ਦੇ ਵਿੱਚ ਮੂਵੀ ਨੂੰ ਲੈ ਕੇ ਰੋਕ ਲੱਗਦੀ ਹੈ ਨਹੀਂ ਲੱਗਦੀ, ਹੁਣ ਇਹਦਾ ਨਾਲ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।